ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਅੱਜ ਖੜ੍ਹੇ ਆਂ ਬਾਈ ਜੀ ਟਰੈਕਟਰ ਮੰਡੀ ਤਲਵੰਡੀ ਸਾਬੋ। ਬਾਈ ਰੰਮੀ ਬਰਾੜ ਹੈਗਾ ਦਿਉਣ ਵਾਲਾ, ਰੰਮੀ ਬਰਾੜ ਦਿਉਣ ਵਾਲਾ, ਉਹਨਾਂ ਦੀ ਮੰਡੀ 'ਚ। ਬਾਈ ਦਾ ਫੋਨ ਨੰਬਰ ਸੁਣ ਲਓ, ਅਖੀਰ ਤੇ ਤੁਹਾਨੂੰ ਬਾਈ ਨਾਲ ਮਿਲਾਵਾਂਗੇ, ਗੱਲ ਵੀ ਕਰਾਵਾਂਗੇ ਤੇ ਬਾਈ ਦਾ ਐਡਰੈਸ ਦੇਵਾਂਗੇ। ਬਾਈ ਦਾ ਨੰਬਰ ਹੈਗਾ ਜੀ 9855400499। ਰੰਮੀ ਬਰਾੜ ਬਾਈ ਦਾ ਨਾਂ ਹੈ, ਪਿੰਡ ਦਿਉਣ, ਨੇੜੇ ਬਠਿੰਡਾ ਜ਼ਿਲ੍ਹਾ। ਬਠਿੰਡੇ ਤੋਂ ਜਿਹੜੇ ਦਿਉਣ ਬਾਬਾ ਫਰੀਦ ਕਾਲਜ ਬਣਿਆ ਹੋਇਆ, ਡਾਈਟ ਹੈ ਜਿਹੜੀ ਬਾਬਾ ਫਰੀਦ, ਇੱਥੇ ਕਿਸੇ ਟਾਈਮ ETT ਦੀ ਡਾਈਟ ਵੀ ਚੱਲਦੀ ਸੀ। ਅੱਜ ਬਾਬਾ ਫਰੀਦ ਕਾਲਜ ਦੇ ਮਸ਼ਹੂਰ ਨਾਲ ਦਿਉਣ ਪਿੰਡ ਮਸ਼ਹੂਰ ਹੈਗਾ। ਉੱਥੇ ਬਾਬਾ ਫਰੀਦ ਇੰਸਟੀਚਿਊਟ ਜਿਹੜਾ ਯੂਨੀਵਰਸਿਟੀ ਬਣੀ ਹੋਈ ਹੈ ਜੀ, ਉੱਥੇ ਦਿਉਣ ਪਿੰਡ ਆ, ਉੱਥੇ ਬਾਈ ਦੇ ਟਰੈਕਟਰ ਹੁੰਦੇ ਹੈਗੇ। ਰੰਮੀ ਦਿਉਣ, ਰੰਮੀ ਬਰਾੜ ਦਿਉਣ ਵਾਲਾ, ਇਹਨਾਂ ਦਾ ਫੋਨ ਨੰਬਰ ਹੈਗਾ ਜੀ 9855400499। ਟਰੈਕਟਰ ਦਿਖਾਉਣੇ ਆ ਆਪਾਂ। ਬਾਈ ਕੋਲ ਹੈਗਾ 855, 2002 ਮਾਡਲ ਹੈ, ਪੰਜਾਬ ਨੰਬਰ ਹੈ, 2,55,000 ਰੁਪਇਆ ਬਾਈ ਡਿਮਾਂਡ ਕਰਦਾ ਹੈ। ਨੰਬਰ ਤੁਹਾਨੂੰ ਦੇ ਹੀ ਦਿੱਤਾ, ਤੁਸੀਂ ਬਾਈ ਨਾਲ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਲਿਓ। ਜੇ ਕੋਈ ਕਿਸੇ ਨੇ ਟਰੈਕਟਰ ਕੋਈ ਵੇਚਣਾ ਹੈ ਜਾਂ ਖਰੀਦਣਾ ਹੈ, ਆਪਣਾ WhatsApp number ਚੱਲਦਾ ਹੈਗਾ, ਫ੍ਰੀ ਆਫ ਕਾਸਟ, ਕੋਈ ਕਮਿਸ਼ਨ ਨਹੀਂ। ਟਰੈਕਟਰ ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ, ਵੇਚ ਸਕਦੇ ਹੋ। ਆਪਣਾ ਨੰਬਰ ਹੈ 9465362000। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਛੇ ਚਰੀ ਟਰੈਕਟਰ ਹੈ, ਠੀਕ ਹੈ ਜੀ, 2002 ਮਾਡਲ। ਅੱਗੇ ਬਾਈ ਕੋਲ ਟਰੈਕਟਰ ਹੈਗਾ 855। 855 ਕਿਰਲੋਸਕਰ ਇੰਜਨ ਦਾ ਟਰੈਕਟਰ ਹੈ, 2015 ਮਾਡਲ ਹੈ, 5,35,000 ਡਿਮਾਂਡ ਕਰਦਾ ਹੈ। ਬਠਿੰਡਾ ਨੰਬਰ ਟਰੈਕਟਰ ਹੈ, ਲੋਕਲ ਬਠਿੰਡਾ ਨੰਬਰ ਟਰੈਕਟਰ ਹੈ, ਕਿਰਲੋਸਕਰ ਇੰਜਨ ਚ। ਟਰੈਕਟਰ ਤੇ ਚੰਗੀ ਤਰ੍ਹਾਂ ਝਾਤ ਮਾਰ ਲਓ ਤੇ ਬਾਈ ਨਾਲ ਆਪਾਂ ਬਾਅਦ ਚ ਤੁਹਾਨੂੰ ਗੱਲ ਕਰਾ ਦਾਂਗੇ। ਟਰੈਕਟਰ ਸੋਹਣਾ। ਆਹ ਦੇਖੋ ਕਿਰਲੋਸਕਰ ਇੰਜਨ ਦੀ ਮੋਹਰ, ਕਿਰਲੋਸਕਰ ਇੰਜਨ ਦੀ ਤੁਸੀਂ ਮੋਹਰ ਦੇਖ ਹੀ ਲਈ ਹੈ। ਬਾਟੀ ਲਾਈਨ ਦਾ ਟਰੈਕਟਰ ਚੈੱਕ ਕਰ ਲਓ। ਟਰੈਕਟਰ ਦੇ ਟਾਇਰ ਹੈਗੇ 80 ਪੈਸੇ ਵਾਂਗੂ। ਪੂਰਾ ਵਧੀਆ ਟਰੈਕਟਰ ਹੈਗਾ। ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ 855 ਕਿਰਲੋਸਕਰ ਇੰਜਨ ਦੇ, ਬਹੁਤ ਫੋਨ ਆਉਂਦੇ ਵੀ ਸਾਨੂੰ ਕਿਰਲੋਸਕਰ ਇੰਜਨ ਦਾ ਟਰੈਕਟਰ ਚਾਹੀਦਾ। ਆਹ ਖੜਾ ਭਰਾਵੋ, ਚੀਜ਼ ਚੈੱਕ ਕਰ ਲਿਓ, ਬਾਈ ਤੋਂ ਫੋਟੋਆਂ ਮੰਗਾ ਲਿਓ। ਨੰਬਰ ਤੁਹਾਨੂੰ ਬੋਲ ਹੀ ਦਿੱਤਾ, ਐਡਰੈਸ ਵਗੈਰਾ ਫੇਰ ਬੋਲ ਦਾਂਗੇ। ਚੰਗੀ ਤਰ੍ਹਾਂ ਟਰੈਕਟਰ ਨੂੰ, ਚੀਜ਼ ਨੂੰ ਤੁਸੀਂ ਦੇਖ ਲਓ, ਪਰਖ ਲਓ। ਐਸ ਦੇਖ ਪਰਖ ਕੇ ਚੀਜ਼ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਓ ਬਾਈ ਰੰਮੀ ਬਰਾੜ ਨੂੰ। 855 2015 ਮਾਡਲ ਹੈ, ਕਿਰਲੋਸਕਰ ਇੰਜਨ ਵਾਲਾ, 5,35,000 ਬਾਈ ਡਿਮਾਂਡ ਕਰਦਾ। ਅੱਗੇ ਆਂਦਾ ਜੀ ਫਾਰਮ ਟਰੈਕ 60, ਇਹ ਹਰਿਆਣਾ ਨੰਬਰ ਹੈ, 2010 ਮਾਡਲ ਹੈ, 2,99,000 ਬਾਈ ਡਿਮਾਂਡ ਕਰਦਾ। ਅੱਧੇ ਕੁ ਟਾਇਰ ਹੈਗੇ, 14 ਵਾਲੇ ਟਾਇਰਾਂ ਵਾਲਾ ਟਰੈਕਟਰ ਹੈ ਬਾਈ, ਵੱਡੀਆਂ ਟਿਊਬਾਂ ਵਾਲਾ, ਰਿਵਰਸ PTO ਵਾਲਾ, ਤੇਲ ਬ੍ਰੇਕਾਂ ਵਾਲਾ ਟਰੈਕਟਰ ਹੈ। ਫਾਰਮ ਟਰੈਕ 60 2010 ਮਾਡਲ ਹੈ, 2,99,000 ਬਾਈ ਮੁੱਲ ਕਰਦਾ। ਮੈਨੂਅਲ ਸਟੀਅਰਿੰਗ ਚ, ਸਿੰਪਲ ਸਟੀਅਰਿੰਗ ਚ। ਆਹ ਦੇਖੋ, 2,99,000 ਬਾਈ ਡਿਮਾਂਡ ਕਰਦਾ ਹੈਗਾ। ਰੇਟ ਦੀ ਬਾਕੀ ਇਸੇ ਨਾਲ ਹੀ ਤੁਸੀਂ ਗੱਲ ਕਰ ਲਿਓ। ਅੱਗੇ ਬਾਈ ਕੋਲੇ ਹੈਗਾ ਗਾ ਸਰਪੰਚ ਮਾਡਲ ਹੈ ਜੀ ਟਰੈਕਟਰ DI 265। Touching ਫਾਚਿੰਗ ਟਰੈਕਟਰ ਥੋੜ੍ਹੀ ਹੋਈ ਵੀ ਹੈ। ਮਾਨਸਾ ਨੰਬਰ ਹੈ ਟਰੈਕਟਰ ਦੇ, 70-75 ਪੈਸੇ ਟਾਇਰ ਹੈ। ਸਰਪੰਚ ਉੱਚੀ ਟੈਂਕੀ ਵਾਲਾ, DI 265, Punjab number ਹੈ, ਮਾਨਸਾ ਦਾ। ਟਰੈਕਟਰ ਦਾ ਮੁੱਲ ਕਰਦਾ ਬਾਈ 1,98,000 ਰੁਪਿਆ। ਆਹ ਦੇਖੋ ਜੀ, 1,98,000 ਰੁਪਿਆ ਬਾਈ ਟਰੈਕਟਰ ਦਾ ਮੁੱਲ ਕਰਦਾ ਹੈਗਾ। ਬਾਕੀ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਤੁਸੀਂ ਬਾਈ ਤੋਂ ਲੈ ਸਕਦੇ ਹੋ। ਤੁਹਾਨੂੰ ਫੋਨ ਨੰਬਰ ਪਹਿਲਾਂ ਵੀ ਬੋਲਿਆ, ਅਖੀਰ ਤੇ ਤੁਹਾਨੂੰ ਮਿਲਾਵਾਂਗਾ ਵੀ। ਅੱਗੇ ਹੈਗਾ ਬਾਈ ਕੋਲ ਫਾਰਮ ਟਰੈਕ 60, 2012 ਮਾਡਲ। ਇਹ ਵੀ ਪੰਜਾਬ ਨੰਬਰ ਹੈ। 3,75,000 ਰੁਪਿਆ ਟਰੈਕਟਰ ਦਾ ਰੇਟ ਕਰਦਾ ਹੈ। 3,75,000 ਟਰੈਕਟਰ ਦਾ ਰੇਟ ਕਰਦਾ। ਟਰੈਕਟਰ ਦੇ ਟਾਇਰ ਹੈਗਾ 70 ਕੁ ਪੈਸੇ, ਕਨੋਪੀ ਕਨੂਪੀ ਲੱਗੀ ਹੋਈ ਹੈ ਟਰੈਕਟਰ ਤੇ। ਇਹ ਐਗਰੀਮੈਕਸ ਟਰੈਕਟਰ ਹੈ, ਪਾਵਰ ਸਟੀਅਰਿੰਗ ਵਾਲਾ। ਪਾਵਰ ਸਟੀਅਰਿੰਗ ਦਾ, ਲਿਫਟ ਇਹਦੀ ਛੋਟੀ ਹੈ, ਪੰਜਾਬ ਨੰਬਰ ਹੈ, ਐਗਰੀਮੈਕਸ। 3,75,000 ਬਾਈ ਡਿਮਾਂਡ ਕਰਦਾ। ਪਾਵਰ ਸਟੀਅਰਿੰਗ ਵਾਲਾ ਫਾਰਮ ਟਰੈਕ 60। ਅੱਗੇ ਬਾਈ ਕੋਲੇ ਹੈਗਾ ਟਰੈਕਟਰ ਪ੍ਰੀਤ ਛੋਟਾ, ਪ੍ਰੀਤ ਹੈ ਛੋਟਾ, 3049, ਦੋ ਸਿਲੰਡਰ ਟਰੈਕਟਰ, ਬਠਿੰਡਾ ਨੰਬਰ ਹੈ, 21 ਮਾਡਲ ਹੈ, 2,95,000 ਬਾਈ ਡਿਮਾਂਡ ਕਰਦਾ। ਆਹ ਦੇਖੋ, ਦੋ ਸਿਲੰਡਰ ਟਰੈਕਟਰ। ਇਹ ਟਰੈਕਟਰ ਕਿਸੇ ਕਿਰਾਏ ਵਾਲੇ ਭਰਾ ਨੂੰ ਚਾਹੀਦਾ ਹੋਵੇ ਤਾਂ ਵਧੀਆ ਟਰੈਕਟਰ ਹੈਗਾ, ਟਰਾਲੀ ਟਰੂਲੀ ਤੇ ਲਾਉਣ ਵਾਸਤੇ ਠੀਕ ਹੈ, ਘੱਟ ਖਰਚੇ ਵਾਲਾ। 12 428 ਦੇ ਚਾਰੇ ਟਾਇਰ ਜਮਾਂ ਨਵੇਂ, ਚਾਰੇ ਟਾਇਰ ਨਵੇਂ ਟਰੈਕਟਰ ਦੇ, ਜਮਾਂ ਨਵੇਂ ਟਾਇਰ ਹੈ 12 428 ਦੇ। ਠੀਕ ਹੈ ਜੀ, ਪੂਰਾ ਵਧੀਆ ਟਰੈਕਟਰ। ਇਹ ਬਾਈ ਗਾਹਕਾਂ ਕੋਲੇ ਗੱਲ ਕਰੀ ਜਾਂਦਾ ਹੈਗਾ, ਬਾਹਰ ਕਿਸੇ ਟਰੈਕਟਰ ਦੀ ਗੱਲ ਕਰਦਾ ਹੋਊਗਾ, ਤੁਹਾਨੂੰ ਅਖੀਰ ਤੇ ਮਿਲਾ ਦਾਂਗੇ। ਅੱਗੇ ਬਾਈ ਕੋਲ ਟਰੈਕਟਰ ਹੈਗਾ ਜੀ ਫਾਰਮ ਟਰੈਕ 45, 2008 ਮਾਡਲ ਹੈ, ਇਹ ਵੀ ਪੰਜਾਬ ਨੰਬਰ ਹੈ। 2,75,000 ਰੁਪਏ ਟਰੈਕਟਰ ਦਾ ਰੇਟ ਹੈ। ਡਬਲ ਕਲੱਚ ਟਰੈਕਟਰ ਹੈ। ਅਗਲੇ ਟਾਇਰ ਟਰੈਕਟਰ ਦੇ ਨਵੇਂ ਵਾਂਗੂ ਪਏ ਆ, ਪਿਛਲੇ ਟਾਇਰ ਹੈਗੇ 45 ਕੁ ਪੈਸੇ, 45 ਕੁ ਪੈਸੇ। ਡਬਲ ਕਲੱਚ ਟਰੈਕਟਰ ਹੈ, ਪੰਜਾਬ ਨੰਬਰ ਦਾ, ਫਾਰਮ ਟਰੈਕ 45। ਫਾਰਮ ਟਰੈਕ ਵੈਰਾਈਟੀ ਤਾਂ ਬਾਈ ਕੋਲੇ ਵਾਧੂ ਹੈ। ਅੱਗੇ ਫਾਰਮ ਟਰੈਕ ਹੀ ਫੇਰ ਹੈ, 2002 ਮਾਡਲ ਟਰੈਕਟਰ ਹੈਗਾ। ਟਰੈਕਟਰ ਦਾ ਰੇਟ ਰੱਖਿਆ ਬਾਈ ਨੇ, ਪੰਜਾਬ ਨੰਬਰ ਹੈ। ਟਰੈਕਟਰ ਦੇ ਮਗਰਲੇ ਟਾਇਰ 45 ਕੁ ਪੈਸੇ, ਅਗਲੇ ਟਾਇਰ ਦੇਸੀ ਕੰਪਨੀ ਦੇ ਡਨਲਪ ਦੇ, ਡਨਲਪ ਦੇ ਨਵੇਂ ਪਾਏ ਹੋਏ ਆ। ਦੇਖ ਲਓ, ਆਹ ਟਾਇਰਾਂ ਦੀ ਹਾਲਤ ਤੁਸੀਂ ਦੇਖ ਹੀ ਸਕਦੇ ਹੋ ਤੇ ਬਾਈ ਨਾਲ ਸੰਪਰਕ ਕਰ ਲਿਓ। ਊਂ ਟਰੈਕਟਰ ਸ਼ੋਅ ਸੱਪੇ ਦਾ ਠੀਕ ਹੈਗਾ, ਮਾੜੀ ਮੋਟੀ ਟੱਚਿੰਗ ਪਾਚਿੰਗ ਜ਼ਰੂਰ ਹੋਈ ਵੀ ਹੁੰਦੀ ਹੈ ਬਾਈ ਦੇ ਟਰੈਕਟਰਾਂ ਤੇ। ਤੁਸੀਂ ਕਹੋਗੇ ਆ ਕੇ ਵੀ ਸਾਡੀ ਯਾਰ ਪਕਾਈ ਹੋ ਗਈ ਸੀ। ਟਰੈਕਟਰ ਡਬਲ ਕਲੱਚ ਹੈ, ਮਾਡਲ 2002 ਹੈ, 2,10,000 ਰੁਪਏ ਬਾਈ ਡਿਮਾਂਡ ਕਰਦਾ। ਆਹ ਦੇਖ ਲਓ। ਅੱਗੇ ਹੈਗਾ ਫਾਰਮ ਟਰੈਕ 45, 2000 ਮਾਡਲ ਹੈ। ਇਹ ਸਿੰਗਲ ਕਲੱਚ ਹੈ, 45 ਕੁ ਪੈਸੇ ਟਰੈਕਟਰ ਦੇ ਟਾਇਰ ਹੈ, ਇਹ ਹਰਿਆਣਾ ਨੰਬਰ ਹੈ। 1,85,000 ਰੁਪਏ ਡਿਮਾਂਡ ਕਰਦਾ। 1,85,000 ਰੁਪਏ ਟਰੈਕਟਰ ਦੀ ਡਿਮਾਂਡ ਕਰਦਾ ਹੈਗਾ। ਟਰੈਕਟਰ ਤੁਸੀਂ ਦੇਖ ਹੀ ਲਏ ਬਾਈ ਦੇ। ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਬਾਈ ਨਾਲ ਗੱਲ ਕਰ ਲਿਓ। ਆਪਾਂ ਮਿਲਾਉਣੇ ਆ ਬਾਈ ਨੂੰ ਤੁਹਾਡੇ ਨਾਲ, ਵੀਡੀਓ ਨਾਲ ਬਣੇ ਰਹੋ। ਰਮੀ, ਕੀ ਹਾਲ ਹੈ ਬਾਈ? ਹੋਰ ਠੀਕ ਠਾਕ ਭਰਾ? ਉੱਚੀ ਬੋਲੀਂ ਥੋੜ੍ਹਾ ਜਿਹਾ, ਅੱਜ ਮਾਈਕ ਮੂਕ ਹੈ ਨਹੀਂ ਗੇ।
ਕੋਈ ਗੱਲ ਨਹੀਂ।
ਬੁਲਾ ਦੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਕਰਾਂ।
ਸਤਿ ਸ੍ਰੀ ਅਕਾਲ।
ਇਹ ਹੈ ਰੰਮੀ ਬਰਾੜ ਭਾਈ ਦਿਉਣ ਵਾਲਾ, ਜਿੱਥੇ ਬਾਬਾ ਫਰੀਦ ਯੂਨੀਵਰਸਿਟੀ ਬਣੀ ਹੋਈ ਹੈ। ਬਾਈ ਦਾ ਦਿਉਣ ਪਿੰਡ ਹੈ ਬਠਿੰਡੇ ਜ਼ਿਲ੍ਹੇ ਦਾ। ਬਠਿੰਡੇ ਤੋਂ 15 ਕਿਲੋਮੀਟਰ ਕਿ 12?
ਬਸ 12 14 ਕੁ ਕਿਲੋਮੀਟਰ ਮੰਨ ਲਓ।
ਤੇਰਾ ਫੋਨ ਨੰਬਰ ਬੋਲ ਦੇ ਬਾਈ।
98554 ਜੀ।
98554।
20499।
00499।
ਹਾਂਜੀ।
ਮੁੰਡਾ ਪੜਿਆ ਵੱਧਾ, ਦੋ ਜ਼ੀਰੋ ਮੈਂ ਤਾਂ ਬੋਲਦਾ। 98554 00499 ਰੰਮੀ ਬਰਾੜ ਬਾਈ ਦਾ ਨਾਂ ਹੈ ਤੇ ਉੱਤੇ ਇਹਨਾਂ ਦਾ ਦੁਕਾਨਾਂ ਗੁਰੂ ਨਾਨਕ ਟਰੈਕਟਰ ਦੇ ਨਾਂ ਤੇ, ਟਰੈਕਟਰ ਸੇਲ ਦੇ ਨਾਂ ਤੇ ਉਹ।
54 00499। ਹਾਂ, ਗੁਰੂ ਨਾਨਕ ਟਰੈਕਟਰ ਦੇ ਨਾਲ ਨਾਲ ਆਪਣੀ ਗੁਰੂ ਨਾਨਕ ਸੀਮੈਂਟ ਸਟੋਰ ਹੈ, ਨਾਲ ਆਪਣੀ ਬਰਾੜ ਟਰੈਕਟਰ ਹੈ।
ਹਾਂ, ਬਰਾੜ ਟਰੈਕਟਰ ਦੇ ਨਾਂ ਤੇ।
ਹਾਂ, ਤੇ ਬਾਕੀ ਆਪਣਾ ਫੇਸਬੁੱਕ ਤੇ ਵੀ ਪੇਜ ਹੈ, ਬਰਾੜ ਫਾਰਮ ਦੇ ਆਉਣ ਦੇ ਨਾਂ ਤੇ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ, ਕੱਲੇ ਕੱਲੇ ਟਰੈਕਟਰ ਦੀ ਵੀਡੀਓ ਪਾਉਂਦੇ ਆਪਾਂ ਉੱਥੇ, ਕੱਟਾਂ ਦੀ ਵੀ ਪਾ ਦਿੰਦੇ ਆ।
ਨਾਲ ਤੁਹਾਨੂੰ ਟਰੈਕਟਰ ਦਿਖਾਤੇ ਸੀ, ਵੀਡੀਓ ਲੰਬੀ ਨਾ ਹੋ ਜੇ। ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਬਾਈ ਨਾਲ ਤੁਸੀਂ ਗੱਲ ਕਰ ਲਿਓ ਜੀ। ਬਾਈ ਦਾ ਨਾਂ ਹੈ ਰੰਮੀ ਬਰਾੜ, ਪਿੰਡ ਦਿਉਣ। ਨੰਬਰ ਤੁਹਾਨੂੰ ਬੋਲਤਾ 9855400499। ਇਸ ਨੰਬਰ ਤੇ ਤੁਸੀਂ।